ਦਿਲ ਬਣਾਤਾ, ਦਿਲ ਬਣਾਤਾ, ਉਹ ਦਿਲ ਬਣਾਤਾ ਉਧਰੋਂ।
ਆਪੇ ਬਣ ਗਈ, ਮੈਂ ਕੁਝ ਨਹੀਂ ਕੀਤਾ।
Hey guys, good morning, Sat Sri Akal, welcome to my new vlog. ਤੇ ਅਸੀਂ ਚੱਲੇ ਆ ਹੁਣ ਦੁਕਾਨ ਤੇ, ਦੁਕਾਨ ਖੋਲਦੇ ਹਾਂ ਚੱਲ ਕੇ ਤੇ ਫੀਡ ਫੀਡ ਇਕੱਠੀ ਕਰਨੀ ਹੈ ਅੱਜ।
ਗਰੂ
ਇਹਨੂੰ ਮੈਂ ਤਾਂ ਨਾਲ ਲੈ ਕੇ ਚੱਲਾਂ, ਨਹੀਂ ਤਾਂ ਡੈਡੀ ਵਗ ਜਾਂਦਾ ਸ਼ਟਰ ਚੱਕ ਦਿੰਦੇ। ਫੀਡ ਖਿੰਡੀ ਵੀ ਆ ਅੰਦਰ ਬਹੁਤ, ਚੂਹਿਆਂ ਨੇ ਕੰਮ ਖਰਾਬ ਕਰਤਾ ਉੱਥੇ। ਚਲੋ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਨਾਲੇ, ਚੱਲੀਏ। ਚਲੋ ਗਾਇਸ, ਅਸੀਂ ਆ ਗਏ ਦੁਕਾਨ ਤੇ ਤੇ ਦੁਕਾਨ ਦੀ ਸਫਾਈ ਹੋਣ ਲੱਗ ਰਹੀ ਆ। ਇੱਥੋਂ ਵਾਲੇ ਗੱਟੇ ਛੱਡ ਇਹ ਗੱਲ ਕੱਲ ਛੱਡ ਇਹ ਪੜਾਣੇ ਤੇ ਕਾਪੀ ਖੇੜੇ ਉਹ ਛੱਡ ਕੇ ਆਏ, ਉੱਥੇ ਲੱਗਣਗੇ ਫਿਰ। ਉਹ ਜਾਵੇਗਾ ਗੁਰਦੀਪ ਉੱਥੇ। ਆਪਣੀ ਦੁਕਾਨ ਦੀ ਹੋ ਜਾਂਦੀ ਹੈ ਸਫਾਈ। ਆ ਗੱਟੇ ਤੋਂ ਚੱਕੇ ਗਏ ਤੇ ਬਾਕੀ ਗੱਡੀ 'ਚ ਹੋਰ ਮਾਲ ਆ ਰਿਹਾ, ਉਹ ਮਾਲ ਇੱਥੇ ਲਾਵਾਂਗੇ। ਆ ਚੂਹਿਆਂ ਨੇ ਗੱਟੇ ਸਾਰੇ ਪਾੜ ਰੱਖੇ ਨੇ, ਉਹ ਅੰਦਰ ਫੀਡ ਪਈ ਹੈ, ਅੰਦਰ ਵੀ ਚੂਹਿਆਂ ਦੀ ਮੌਜ ਬਣ ਗਈ ਇੱਥੇ ਖਾ ਕੇ। ਹਾਂਜੀ ਗਾਇਸ, ਅੱਜ ਸਵੀ ਹੋਰਾਂ ਨੇ ਜਾਣ ਦੀ ਤਿਆਰੀ ਕਰ ਲਈ ਹੈ, ਤਿਆਰ ਹੋਏ ਖੜੇ ਨੇ। ਸਵੀ, ਤੂੰ ਤਾਂ ਰਹੇਂਗਾ ਮੇਰੇ ਕੋਲ, ਰਹੇਂਗਾ ਨਾ? ਬਸ ਫਿਰ ਚੱਲ ਤੂੰ ਅੰਦਰ ਚੱਲ, ਅੰਦਰ ਤੂੰ। ਆਪਾਂ ਇੱਥੇ ਰਹਿਣਾ, ਆਪਾਂ ਨਹੀਂ ਜਾਣਾ, ਠੀਕ ਹੈ ਨਾ? ਚਲੋ ਆ ਲਿਆਵੀਂ ਗੁੱਡੀਆ, ਲਿਆਵੀਂ ਉਰਾ, ਉਰਾ ਲਿਆਵੀਂ, ਉਰਾ ਲਿਆਵੀਂ। ਆ ਮੇਰੀ ਭਾਜੀ ਵੇਖੋ ਨਿੱਕੀ ਜੀ, ਇਹ ਜਾਗਦੀ ਪਈ ਆ ਜੀ, ਜਾਗਦੀ ਪਈ ਆ ਜੀ, ਜਾਗਦੀ ਪਈ ਆ। ਹੈਲੋ ਹੈਲੋ ਅਨੰਦ, ਹੈਲੋ। ਆ ਵੇਖੋ, ਵੱਡੀ ਸਾਰੀ ਲੱਗਦੀ ਨੇੜੇ ਕਰਕੇ, ਆ ਵੇਖੋ।
ਮੈਨੂੰ ਨਹੀਂ ਲੈ ਕੇ ਜਾਂਦੇ ਕਿਉਂ? ਲੈ ਚੱਲ ਸਵੀ, ਚੱਲ ਠੀਕ ਹੈ, ਓਕੇ ਬਾਏ, ਘਰੇ ਜਾ ਕੇ ਫੋਨ ਕਰਾ ਜੇ, ਠੀਕ ਹੈ?
ਹਾਂਜੀ, ਮੰਮੀ ਜੀ ਹੁਣ ਬਣਾ ਰਹੇ ਨੇ ਰੋਟੀਆਂ। ਮੰਮੀ ਕਹਿੰਦੇ ਮੇਰਾ ਵੀ ਬਣਾਓ। ਤੁਹਾਡਾ ਕੀ ਬਣਾਈਏ ਅਸੀਂ? ਹੈ ਮੰਮੀ, ਦੱਸੋ।
ਬੇਵਕੂਫ, ਮੇਰਾ ਬੇਵਕੂਫ ਬਣਾ ਦੇ।
ਬੇਵਕੂਫ ਨਹੀਂ ਹੁੰਦਾ, ਬੇਵਕੂਫ ਹੁੰਦਾ, ਬੇਵਕੂਫ,
ਕੀ ਹੁੰਦਾ?
ਬੇਵਕੂਫ ਬੋਲੀਏ ਬੇਰ ਬੇਵਕੂਫ।
ਅੱਛਾ, ਬੇਵਕੂਫ,
ਹੁਣ ਫਾ ਵੀ ਐਵੇਂ ਹੋ ਗਿਆ।
ਹੋਰ ਬੇਵਕੂਫ।
ਹਾਂ, ਹੁਣ ਠੀਕ ਹੈ। ਕੋਈ ਨਹੀਂ, ਤੁਹਾਡੇ ਲਈ ਵੀ ਬਣਾ ਦਾਂਗੇ। ਸਬਜ਼ੀ ਕੀ ਬਣਾਈ ਹੈ?
ਸਾਗ।
ਨਹੀਂ, ਉਹ ਇੱਕ ਸਾਗ ਖਾ ਖਾ ਕੇ ਅੱਕ ਗਈ ਮੈਂ।
ਪੁੱਛ ਕੇ ਇਸ ਚੀਜ਼ ਦਾ ਸਾਗ?
ਇਹ ਸਾਗ ਵਧੀਆ ਹੈ।
ਕਿਸ ਚੀਜ਼ ਦਾ ਸਾਗ?
ਗੋਂਗਲੂਆਂ ਦਾ ਸਾਗ।
ਥੋੜਾ ਜਿਹਾ ਘਿਓ ਪਾ ਕੇ ਖਾ।
ਗੋਂਗਲੂ?
ਹਾਂ, ਜਿਹਦੇ ਚ ਕਹਿੰਦੇ ਨੇ ਹਿੰਦੀ ਵਿੱਚ ਸ਼ਿਲ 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 ਸ਼ਿਲਗਮ।
ਸ਼ਲਗਮ, ਸ਼ਿਲਗਮ ਨਹੀਂ ਹੁੰਦਾ ਉਹ।
ਹਾਂ, ਸ਼ਲਗਮ।
ਹਿੰਦੀ ਤਾਂ ਤੁਹਾਨੂੰ ਆਂਦੀ ਹੈ, ਤੁਸੀਂ ਹਿੰਦੀ ਬੜੀ ਬੋਲਦੇ ਸੀ, ਨਹੀਂ ਸੋਹਣੀ ਬੋਲਦੇ ਸੀ ਅਜੇ ਵੀ। ਸ਼ਿਲਗਮ, ਸ਼ਿਲਗਮ
ਸ਼ਿਲਗਮ, ਸ਼ਿਲਗਮ ਦਾ ਬਣਾਇਆ ਹੈਗਾ। ਤੁਸੀਂ ਕਮੈਂਟ ਕਰਕੇ ਦੱਸਣਾ ਵੀ ਸ਼ਿਲਗਮ ਦਾ ਕਦੀ ਸਾਗ ਖਾਇਆ?
ਖਾਧਾ ਤਾਂ ਕਿਵੇਂ ਜਾ, ਕਿਵੇਂ ਖਾਧਾ, ਕਿਵੇਂ ਜਿਹਾ ਲੱਗਿਆ? ਹਾਂ, ਕਿਵੇਂ ਜਿਹਾ ਖਾਧਾ? ਹਾਂਜੀ, ਅੱਜ ਪਿਆ ਸੀ ਬੜਾ ਜ਼ਿਆਦਾ ਮੀਂਹ, ਰਾਤ ਹੀ ਹੋ ਗਈ ਸੀ ਇੱਕ ਹਿਸਾਬ ਨਾਲ ਤਾਂ, ਪੂਰਾ ਹਨੇਰਾ। ਉਧਰ ਖਿਲਾਰਾ ਵੱਜਿਆ ਪਿਆ ਸਾਰਾ ਹੀ ਉੱਥੇ ਸਾਰਾ।
ਮੈਂ ਆਇਆ ਸੀ ਮੰਮੀ ਨੂੰ ਦਵਾਈ ਦਵਾਉਣ, ਡਾਕਟਰ ਹੈ ਨਹੀਂ। ਮੰਮੀ ਜੀ ਉਹ ਕੁਰਸੀ ਤੇ ਬਿਠਾ ਰੱਖੇ ਨੇ, ਡਾਕਟਰ ਦੀ ਦੁਕਾਨ ਬੰਦ ਪਈ ਹੈ ਜੀ, ਸ਼ੀਸ਼ੇ ਦਾ ਤਾਲਾ ਲੱਗਿਆ ਹੋਇਆ। ਆਂਦਾ ਦਸ ਪੰਦਰਾਂ ਮਿੰਟਾਂ ਬਾਅਦ, ਫਿਰ ਦਵਾਈ ਦਵਾ ਕੇ ਘਰੇ ਲੈ ਕੇ ਜਾਊਂਗਾ ਜੀ। ਡਾਕਟਰ ਸਾਹਿਬ ਜੀ ਆ ਗਏ ਨੇ, ਹੁਣ ਆਏ ਨੇ ਤੇ ਲਵਾ ਕੇ ਟੀਕਾ ਫਿਰ ਚੱਲਦੇ। ਮੰਮੀ ਨੂੰ ਦਰਦ ਬਹੁਤ ਜ਼ਿਆਦਾ ਹੁੰਦਾ, ਤੁਰਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਬਹੁਤ ਔਖਾ ਹੋ ਜਾਂਦਾ। ਹਾਂਜੀ ਗਾਇਸ, ਅਸੀਂ ਹੁਣ ਚੱਲੇ ਹਾਂ ਬਾਜ਼ਾਰ। ਇੱਕ ਤਾਂ ਨਵਦੀਪ ਵਾਸਤੇ ਬੈਗ ਲੈ ਕੇ ਆਣਾ ਤੇ ਬਾਕੀ ਮੈਂ ਆਪ ਦੁਕਾਨ ਦਾ ਸਮਾਨ ਲੈਣਾ ਕੁਛ। ਹੋ ਗਿਆ ਅੰਦਰ, ਚੀਜ਼ ਚੀਜ਼ ਦੇ ਨਾਮ ਤੋਂ ਅੰਦਰ ਗਿਆ।
ਜੀ ਕੀ ਕਰਦੇ ਪਏ ਹੁਣ ਤੁਸੀਂ?
ਕੀ ਗੋਲੀ ਹੈ?
ਨਹੀਂ, ਇਹਦੀ ਤਾਂ ਗੋਲੀ ਕੱਢੀ ਕੋਈ ਨਹੀਂ ਹੋਈ ਤੇ ਫਿਰ ਆਈ ਤਾਂ ਗਈ ਹੈ ਮੈਨੂੰ ਤੋਂ।
ਇਹ ਮੈਂ ਲਈ ਕੋਨ ਖਰੇ।
ਜਵਾਬ ਨਹੀਂ ਦਿੱਤੀ ਜਾਂਦੇ।
ਓਏ, ਕੀ ਹੋ ਰਿਹਾ ਤੈਨੂੰ? ਮੰਮੀ ਦਵਾਈ ਭੁੱਲੀ ਪਈ ਮੈਨੂੰ ਲੱਗਦਾ। ਆਹ ਕੋਣ ਲਈ ਤੂੰ? ਆਹ ਸਵੇਰ ਵਾਲੀ ਕੀ ਇੱਕ ਆਹ ਹੈ ਰਾਤ ਵਾਲੀ,
ਦੁਪਹਿਰ ਆਣੀ ਨਹੀਂ ਲਿੱਤੀ ਇਹਨਾਂ ਨੇ,
ਰਾਤ ਵਾਲੀ ਆ ਵੀ ਨਹੀਂ ਲਈ। ਆ ਦੁਪਹਿਰ ਵਾਲੀ ਆਹ ਹੀ ਲਈ ਹੈ, ਠੀਕ ਤਾਂ ਹੈ।
ਭੁੱਲੇ ਬੈਠੇ ਨੇ
ਲਈ ਹੈ।
ਦੁਪਹਿਰ ਵਾਲੀ।
ਦੁਪਹਿਰੇ ਲੈਣੀ ਸੀ ਨਾ, ਇਹਦੇ ਚ ਵੀ ਨਿਕਲੀ ਗੋਲੀ।
ਅੱਛਾ,
ਲੈ ਗਈ ਮੰਮਾ
ਦੋ ਦਿੱਤੇ।
ਆ ਲਈ ਹੋਣੀ ਫਿਰ ਮੰਮੀ, ਕਿਤੇ ਆਹ ਪੱਤੇ ਵੀ ਤਾਂ ਨੀ ਲੈ ਲਈ?
ਇਹ ਲਈ ਹੈ।
ਆ ਇਹਦੇ ਚ ਲਈ ਆ ਮੰਮਾ।
ਹਾਂ, ਲਈ।
ਮੰਮੀ ਦਵਾਈ ਲੈ ਕੇ ਭੁੱਲ ਗਈ।
ਦਵਾਈ ਲੈ ਕੇ ਭੁੱਲ ਗਏ।
ਹਾਂ, ਕਿਹੜੀ ਲਈ ਸੀ? ਇਹਦੇ ਚ ਲਈ ਆ ਮੰਮਾ।
ਇਹ ਲਈ।
ਇਹ ਕਿਹੜੀ ਹੈ? ਇਹ ਦੁਪਹਿਰ ਵਾਲੀ ਹੈ। ਠੀਕ ਹੈ,
ਆ ਇੱਥੇ ਦੇਖੋ ਨੀਚੇ
ਚੱਲ ਠੀਕ, ਹੁਣ ਸਵੇਰ ਤੋਂ ਸਵੇਰ ਵਾਲੀ ਸਵੇਰ ਤੋਂ ਸ਼ੁਰੂ ਕਰੀ ਹੁਣ, ਠੀਕ ਹੈ।
ਘਰ। ਇਹ ਦੇਖੀ ਦੇਖਦਾ ਹੈ ਹੈ
ਇਹਨਾਂ ਇੰਜ ਪਾ ਲੈ।
ਕੀ ਹੁੰਦਾ ਪਿਆ?
ਠੀਕ ਹੁੰਦਾ ਪਿਆ, ਐਵੇਂ ਚੀਕਾਂ ਮਾਰੀ ਜਾਂਦੀ ਖਾਮ ਖਾ। ਹੋਰ ਕੀ
ਮੰਮੀ ਨੂੰ
ਕੀ ਹੈ ਗਾਣਾ ਤੈਨੂੰ? ਕੀ ਹੈ, ਕੀ ਤੈਨੂੰ
ਗੋਰੂ ਤਾਂ ਕੰਮ ਕੋਈ ਵੀ ਕਰਦੇ ਉਹ ਪਿਆ ਰਹਿੰਦਾ ਹੈਗਾ, ਠੀਕ ਹੈ ਜੀ ਨਹੀਂ ਆਪਣਾ।
ਕੀ ਹੈ?
ਕੀ ਹੈ?
ਰੋਟੀਆਂ ਪਕਾਓ ਡੈਡੀ ਜਾ ਕੇ ਹੁਣ।
ਹਾਂ, ਰੋਟੀਆਂ ਪਕਾਉਣਾ ਮੈਂ ਖਵਾਉਣਾ ਤੈਨੂੰ, ਗੁੱਲੇ ਬਣਾ ਕੇ ਆਉਣੇ।
ਨਾ ਖਵਾ, ਮੈਂ ਤਾਂ ਕੁਛ ਨਹੀਂ ਕਹਿੰਦੀ ਕਿਸੇ ਨੂੰ ਨਾ ਮੈਂ ਖਾਂਦੀ ਹੈ।
ਹਾਂ, ਲੈ ਆ ਵੇਖ ਲਓ, ਰੋਟੀ ਦਾ ਰੋਜ਼ ਦਾ ਹੁੰਦਾ ਨਾ, ਅੱਜ ਵੀ ਨਹੀਂ, ਅੱਜ ਵੀ ਲੰਮੀ ਪਈ, ਅੱਜ ਵੀ ਰੋਟੀ ਖਾਣੀ ਲੱਗ
ਡੈਡੀ ਬਿਮਾਰ ਮੰਮੀ ਨੂੰ
ਨਾ ਦਿੱਕਤ ਹੋ ਰਹੀ ਹੈ ਅੱਜ ਤਾਂ ਬਹੁਤ।
ਐਵੇਂ ਦੀ ਹੋ ਰਹੀ ਹੈ ਜਿਹੜੀ ਤੁਰਾ ਵੀ ਨਹੀਂ ਸਕਦਾ ਬੰਦੇ ਨੂੰ।
ਹੈ ਕਿਵੇਂ?
ਚਲੋ ਜਾਓ, ਹੁਣ ਲੱਗੋ ਕੰਮ ਤੇ, ਜਾਓ ਬਣਾਓ ਰੋਟੀਆਂ। ਆ ਜਾਓ, ਰੋਟੀਆਂ ਬਣਾਉਂਦੇ ਆ।
ਚਲੋ, ਮੇਰੀ ਬੇਟੀ ਰੋਟੀਆਂ ਬਣਾ ਰਹੀ ਹੈ। ਅੱਜ ਮਨਪ੍ਰੀਤ ਨੂੰ ਦਿੱਕਤ ਹੋ ਗਈ ਜ਼ਿਆਦਾ ਤਾਂ ਕਰਕੇ। Very good. ਉਹ ਖੂੰਜੇ ਤੇ ਪਤਲੇ ਕਰਦੇ ਬੇਟਾ, ਖੂੰਜੇ ਤੇ ਇੰਨੇ ਮੋਟੇ ਮੋਟੇ ਨੇ, ਵੇਖੀ ਆ, ਯਾਨੀ ਕਿ ਸਾਈਡਾਂ ਤੋਂ।
ਤੁਸੀਂ ਮੰਮੀ ਵੀ ਐਵੇਂ ਹੀ ਬਣਾਉਂਦੇ ਨੇ, ਮੰਮੀ ਵੀ ਐਵੇਂ ਬਣਾਉਂਦੇ ਨੇ, ਮੰਮੀ ਵੀ ਐਵੇਂ, ਮੰਮੀ ਤੋਂ ਸਿੱਖਿਆ ਮੈਂ।
ਹੈਂ? ਆਹੋ, ਇਹਨੂੰ ਆ ਚੀਜ਼ ਨਹੀਂ, ਉਹ ਤਾਂ ਸਿੱਖਿਆ, ਚੱਲ ਠੀਕ ਹੈ, ਸੋਹਣਾ ਕੰਮ ਹੈ, ਬਣਾਈ ਜਾਣੀ ਹੈ, ਪਰ ਇਹ ਨਹੀਂ ਲਾਣਾ, ਇਹ ਨਹੀਂ ਲਾਣਾ।
ਹਾਂ, ਨਹੀਂ ਲਾਂਦੀ ਨਹੀਂ, ਮੈਂ ਹੱਥਾਂ ਤੇ ਲਾਈ ਜਾਂਦੀ ਹਾਂ।
ਅੱਛਾ
ਆਟਾ ਚੁੱਕ ਲਿਆ ਤਾਂ।
ਅੱਛਾ, ਇਹ ਵੀ ਗੱਲ ਠੀਕ ਹੈ।
ਮੈਂ ਰੋਟੀ ਪਰਤਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਵੇਂ ਬਣਦੀ ਹੈ। ਫੁੱਲੇਗੀ ਰੋਟੀ? ਫੁੱਲੇਗੀ? ਫੁੱਲ ਜਾ, ਫੁੱਲ ਜਾ, ਫੁੱਲ ਜਾ।
ਚਲ ਸੇਕ ਤਰ੍ਹਾਂ ਦੇ ਢੰਗ ਨਾਲ।
ਹੈ ਨਹੀਂ ਕੱਚੀ ਹੈਗੀ, ਇਹ ਪੱਕ ਜਾਏਗੀ।
ਕੱਚੀ ਰੱਖੀ।
ਆ ਬਣੀ ਪਹਿਲੀ ਰੋਟੀ।
ਆ ਦੇਖ ਮੇਰੀ ਸ਼ੇਪ।
ਨਵਦੀਪ ਨੇ ਬਣਾਈ, ਵਧੀਆ। ਆਹ ਕੀ ਬਣਾਤਾ? ਦਿਲ ਬਣਾਤਾ, ਦਿਲ ਬਣਾਤਾ, ਉਹ ਦਿਲ ਬਣਾਤਾ ਉਧਰੋਂ।
ਆਪੇ ਬਣ ਗਈ, ਮੈਂ ਕੁਛ ਨਹੀਂ ਕੀਤਾ, ਆਪੇ ਹੀ ਬਣ ਗਿਆ। ਬੜਾ ਛੋਟਾ।
ਕਿਵੇਂ, ਕੀ ਕਹਿੰਦੀ ਤੁਸੀਂ?
ਹੂੰ ਤੁਸੀਂ ਪੂਰਾ ਕੱਚਾ ਰੱਖ ਕੇ ਉਹਦੇ ਪਰ ਬਾਅਦ ਤਾਂ ਇਹ ਸੜ ਜਾਂਦੀ ਹੈ ਉਹ।
ਕੀ ਕਹਿੰਦੇ? ਅੱਛਾ।
ਪਹਿਲੇ ਥੋੜਾ ਜਿਹਾ ਚੰਗੀ ਤਰ੍ਹਾਂ ਪੱਕ ਲਿਆ ਕਰਨ ਦੋ, ਜਿਹੜੀ ਸਾਡਾ ਵੱਜ ਜਾਂਦੀ ਹੈ ਨਾ ਕੱਚੀਆਂ ਨੂੰ, ਤਾਂ ਹੀ ਉਹਦੇ ਉੱਪਰ ਰੱਖਿਆ ਕਰੋ, ਦੂਸਰੇ ਗੈਸ ਦੇ ਉੱਪਰ।
ਅੱਛਾ, ਮੈਨੂੰ ਪਤਾ ਨਹੀਂ ਸੀ ਬੇਟਾ। ਇਹਦੇ ਉੱਤੇ ਪਕਾਉਂਦੇ ਪਕਾਉਂਦੇ ਮੈਨੂੰ ਸੜ ਜਾਣੀ ਹੈ। ਰੋਟੀ ਬਣਾਉਣੀ ਵੀ ਇੱਕ ਕਲਾ ਹੈ, ਜਿਹੜੀ ਮੇਰੀ ਬੇਟੀ ਛੇਤੀ ਛੇਤੀ ਸਿੱਖ ਜੇਗੀ।
ਹੂੰ ਸ਼ੇਪ ਨਹੀਂ ਆਉਂਦੀ ਨਾ ਇੱਕਦਮ।
ਹਾਂਜੀ ਗਾਇਸ, ਅਸੀਂ ਖਾਣਾ ਪੀਣਾ ਖਾ ਲਿਆ। ਅੱਜ ਰੋਟੀ ਬਣਾਈ ਸੀ ਨਵਦੀਪ ਨੇ, ਤੇ ਨਵਦੀਪ ਫਿਰ ਬੇਟੀ ਆ ਵੇਖੋ ਹੁਣ ਦੁੱਧ ਗਰਮ ਕਰਕੇ ਲਿਆਈ। ਮੇਰੀ ਧੀ ਸਾਰੇ ਕੰਮ ਕਰਦੀ ਰਹਿੰਦੀ ਹੈ।
ਮਿਰਚਾਂ ਇੰਨੀਆਂ ਬਾਹਰ ਗਈ, ਜ਼ੁਕਾਮ ਲੱਗ ਗਿਆ।
ਤੇ ਇਧਰ ਤਾਂ ਪੱਲੜ ਬੈਠਾ ਹੈ, ਆ ਵੇਖ ਲਓ।
ਕੀ ਸੀਗਾ? ਆ ਲਓ ਥੋੜਾ ਜਿਹਾ, ਆ ਲਓ,
ਇਹ ਕੀ ਬਣ ਕੇ ਬੈਠੀ ਹੈ ਵੇਖ।
ਨਾ, ਮੈਂ ਨਹੀਂ ਲੈਣੀ।
ਆ ਲੈ ਬਣਵਾ ਪਕੜੋ।
ਤੂੰ ਕੋਈ ਗੱਲ ਨਹੀਂ, ਮੈਂ ਪੀ ਲਾਂਗਾ, ਕੋਈ ਦਿੱਕਤ ਨਹੀਂ ਹੈ। ਨਹੀਂ ਪੀਣਾ ਨਾ
ਪੱਤੀ ਠਕਵਾਈ ਰੱਖਦਾ ਇਹਦੇ ਵਿੱਚ।
ਮੰਮੀ, ਪਹਿਲੇ ਥੋੜੀ ਜਿਹੀ ਪੈ ਗਈ, ਮੰਮੀ ਤੇ ਪੁੱਛ ਕੇ ਮੈਂ ਬੋਲੀ ਚੱਲ ਪਾ ਦੇ, ਚਾਹ ਬਣਾ ਦੇ।
ਪੱਤੀ ਤਾਂ ਫਿਰ ਥੋੜੀ
ਮੈਂ ਕਿਹਾ ਬਣਾ ਦੀ ਫਿਰ ਚਾਹ।
ਇੱਕ ਤਾਂ ਜਵਾਕੜੀ ਚੀਜ਼ ਬਣਾ ਕੇ ਲਿਆਈ ਹੈ, ਉੱਤੋਂ ਦੇ ਨਖਰੇ ਵੇਖ। ਹਾਂ,
ਮੈਂ ਪਹਿਲੇ ਹੀ ਗਿਆ ਸੀ, ਮੈਂ ਕਿਹਾ
ਮੰਮੀ, ਗਲਤੀ ਨਾਲ ਥੋੜੀ ਜਿਹੀ ਪੈ ਗਈ। ਮੈਂ ਮੰਮੀ ਨੂੰ ਪੁੱਛਣ ਦੀ ਥੋੜੀ ਜਿਹੀ ਪਈ ਸੀ।
ਤੂੰ ਜ਼ਿਆਦਾ ਤਾਂ ਕੋਈ ਨਹੀਂ ਪਈ ਥੋੜੀ ਹੈ,
ਮੰਮੀ ਨੂੰ ਪ- ਮੈਂ ਬੋਲੀ ਮੰਮੀ ਪੱਤੀ ਪੈ ਗਈ ਤੇ ਚੀਨੀ ਵੀ ਪਾਤੀ ਸੀ। ਮੈਂ ਬੋਲੀ ਚੱਲ ਅਦਰਕ ਵੀ ਪਾ ਦੀ, ਬਣਾ ਦੇ ਐਵੇਂ ਹੀ। ਮੈਂ ਫਿਰ ਹੋਰ ਪੱਤੀ ਪਾ ਦੀ ਬਸ ਫਿਰ।
ਅਦਰਕ ਜ਼ਿਆਦਾ ਤਾਂ ਨਹੀਂ ਪਾਈ
ਪਰ ਤੂੰ ਹੋਰ ਕਿਉਂ ਪਾਈ ਫਿਰ ਤੂੰ ਐ ਕਮਲੀ?
ਨਹੀਂ ਪਾਈ। ਮੰਮੀ ਨੇ ਬੋਲਤਾ ਸੀਗਾ।
ਅੱਛਾ,
ਬੋਲਦਾ ਸੀ, ਫਿਰ ਇੰਨਾ ਘਾੜਾ ਬਣਾ ਕੇ ਲਿਆਣਾ ਸੀ।
ਹਾਂ, ਥੋੜੀ ਜਿਹੀ
ਕਾੜਾ ਨਹੀਂ, ਪੱਤੀ ਨਾਲ ਕਾੜਾ ਨਹੀਂ ਬਣਦਾ ਹੁੰਦਾ, ਮਿੱਠੇ ਨਾਲ ਬਣਦਾ ਹੁੰਦਾ ਉਹ।
ਦਿਖਾ, ਥੋੜੀ ਜਿਹੀ ਰੱਖ ਦੇ ਇੱਥੇ ਬਸ।
ਥੋੜੀ ਜਿਹੀ ਰੱਖ, ਇਹਨੇ ਇਹਨੇ ਪੀਣੀ ਵੀ ਹੈ ਇਹਨੇ, ਠੀਕ ਹੈ। ਨਖਰੇ ਵੀ ਕਰਨੇ ਨੇ, ਤੂੰ ਨਾ ਕਰ ਮੇਰੇ ਨਾਲ ਚੀਜ਼ ਜੀ।
ਤੂੰ ਨਾ ਕਰ ਮੇਰੇ ਨਾਲ ਕੋਈ।
ਪਹਿਲੇ ਜਮੇ ਇੰਨੀ ਕੁ ਪਾਈ ਸੀ, ਫਿਰ ਮੈਂ ਸੋਚਿਆ ਮੰਮੀ ਨੇ ਵੀ ਪੀਣਾ, ਮੈਂ ਪਾਈ ਕਿਉਂ, ਤਾਂ ਇਹ ਬਾਈ ਥੋੜੀ ਹੋਰ ਪਾਈ ਸੀਗੀ।
ਹੂੰ ਹਾਂਜੀ ਗਾਇਸ, ਆਪਾਂ ਇਸ ਵਲੌਗ ਨੂੰ ਹੁਣ ਕਰਦੇ ਹਾਂ ਐਂਡ ਤੇ ਵਲੌਗ ਕਰਦੇ ਹਾਂ ਐਡਿਟ। ਮਿਲਦੇ ਹਾਂ ਨੈਕਸਟ ਵਲੌਗ 'ਚ। ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ।
ਯਾਰ ਮੈਂ ਮੈਂ ਵੀ ਆਪਦਾ।
ਜੇ ਵਲੌਗ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।
ਤੂੰ।